ਨਰਿੰਦਰ ਸਿੰਘ ਜੀ, ਤੁਸੀਂ ਜਦੋਂ ਇਹ ਹੁਕਮ ਹੋ ਗਿਆ, ਇਹ ਐਲਾਨ ਹੋ ਗਿਆ ਵੀ ਚੰਡੀਗੜ੍ਹ ਦੇ ਪਿੰਡਾਂ ਦੀ ਜ਼ਮੀਨ ਅਕਵਾਇਰ ਕਰਕੇ, ਗ੍ਰਹਿਣ ਕਰਕੇ ਤੇ ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਉਸਾਰਨਾ, ਉਦੋਂ ਪਿੰਡਾਂ ਦੇ ਲੋਕਾਂ ਦਾ ਇੱਕਦਮ ਕੀ ਰਿਐਕਸ਼ਨ ਸੀ ਔਰ ਕਿੱਦਾਂ ਦਾ ਮਾਹੌਲ ਸੀ?
ਦੇਖੋ, ਜਿੱਦਾਂ ਤਾਰਾ ਸਿੰਘ ਜੀ ਨੇ ਦੱਸਿਆ, ਬੇਸਿਕਲੀ ਤਾਂ ਇਸ ਏਰੀਏ ਦੇ ਕਿਸਾਨਾਂ ਦਾ ਖੇਤੀਬਾੜੀ ਦੇ ਧੰਦਾ ਸੀਗਾ, ਹੋਰ ਕੋਈ ਧੰਦਾ ਨਹੀਂ ਸੀ, ਕੋਈ ਬਿਜ਼ਨਸ ਨਹੀਂ ਸੀ, ਕੋਈ ਨੌਕਰੀਆਂ ਪੇਸ਼ਾ ਵੀ ਜ਼ਿਆਦਾ ਨਹੀਂ ਸੀ। ਲੋਕਾਂ ਨੂੰ ਖੇਤੀ ਦਾ ਧੰਦਾ ਹੋਣ ਕਰਕੇ ਔਰ ਆਪਣੇ ਪਸ਼ੂ ਪਾਲਣੇ ਆ, ਉਹਦੇ ਵਾਸਤੇ ਜ਼ਮੀਨ ਰਹਿਣ ਦਾ ਜ਼ਰੂਰੀ ਸੀ, ਤਾਂ ਹੀ ਪਸ਼ੂ ਰੱਖ ਸਕਦੇ ਆ। ਜਦੋਂ ਇਹ ਹੋ ਗਿਆ ਕਿ ਜ਼ਮੀਨ ਨਾਲ ਰੋਟੀ ਜੁੜੀ ਸੀ, ਜ਼ਮੀਨ ਨਾਲ ਹੀ ਦੁੱਧ ਦਾਰੂ ਪਸ਼ੂ ਜੁੜੇ ਸੀਗੇ ਔਰ ਜ਼ਮੀਨ ਦੇ ਨਾਲ ਹੀ ਜਿਹੜੇ ਅਸੀਂ ਕਿਰਤੀ ਕਾਮੇ ਕਹਿੰਦੇ, ਸੀਰੀ ਕਹਿੰਦੇ ਜਿਨ੍ਹਾਂ ਨੂੰ, ਉਹਨਾਂ ਦੇ ਰੁਜ਼ਗਾਰ ਵੀ ਜੁੜੇ ਸੀਗੇ।
ਮਤਲਬ ਜ਼ਮੀਨ ਨਾਲ ਹੀ ਰੋਟੀ ਜੁੜੀ ਸੀ।
ਉਸ ਟਾਈਮ ਪਿੰਡ ਬਚਾਓ ਕਮੇਟੀ ਬਣੀ ਔਰ ਉਹਦੇ 'ਚ ਮੈਂ ਤਾਂ ਨਹੀਂ ਹਿੱਸਾ ਰਿਹਾ, ਲੇਕਿਨ ਇਹ ਦੋਨੋਂ ਸਾਡੇ ਬਜ਼ੁਰਗ ਉਹਨਾਂ ਦੇ ਹਿੱਸੇ ਰਹੇ ਔਰ ਸਾਡੇ ਬਜ਼ੁਰਗ ਵੀ ਹਿੱਸੇ ਰਹੇ। ਉਦੋਂ ਇੰਨੀ ਐਜੀਟੇਸ਼ਨ ਹੋਈ ਸੀ, ਇੱਕ ਰੁੜਕੀ ਵਾਲੇ ਹੁੰਦੇ ਸੀਗੇ, ਉਹ ਮਨੀ ਮਾਰੇ ਚਲੇ ਗਏ, ਬਾਅਦ ਚ ਉੱਥੇ ਜਗ੍ਹਾ ਮਿਲੀ ਉਹਨਾਂ ਨੂੰ, ਉਹ ਪ੍ਰਧਾਨ ਸੀਗੇ ਮੇਰੇ ਖਿਆਲ।
ਹਾਂਜੀ ਹਾਂਜੀ।
ਕੌਣ, ਕੀ ਨਾਂ ਸੀ
ਉਹਨਾਂ ਦਾ? ਇੱਕ ਤਾਂ ਇੰਦਰਜੀਤ ਸਿੰਘ ਸੀਗਾ ਜੀ ਆਪਣਾ ਲਾਲਾ ਕੈਲੜ ਦਾ, ਤੇ ਆ ਸਰਦਾਰ ਫੁੰਮਣ ਸਿੰਘ ਹੁੰਦਾ ਸੀ,
ਹਾਂ ਹਾਂ
ਓਕੇ,
ਤੇ ਇੱਕ ਤੇਜਾ ਸਿੰਘ ਲੰਬੜਦਾਰ ਮਹਿਲੇ ਮਾਜਰੇ ਦਾ, ਤੇ ਇੱਕ ਹੋਰ ਜਿਹੜਾ ਨਾਂ ਦੱਸਿਆ ਉਹ ਸੀ।
ਹਾਂਜੀ,
ਪਰ ਜਿਹੜਾ ਲੋਕਾਂ ਦਾ ਮੇਨ ਇੱਥੇ ਕਿੱਤਾ ਸੀਗਾ, ਮਤਲਬ ਨੌਕਰੀ, ਉਹ ਮਿਲਟਰੀ ਵੀ ਸੀਗੇ, ਕਿਉਂਕਿ ਸੈਕਿੰਡ ਵਰਲਡ ਵਾਰ ਦੇ ਵਿੱਚ 12 22 ਫੌਜੀ ਦਾ ਸਿਰਫ ਸਾਫਰ ਦੇ ਸੀਗੇ।
ਹਾਂ, ਫੌਜੀ ਸੀਗੇ,
22 ਫੌਜੀ ਸਾਡੇ ਪਿੰਡ ਦੇ ਸੀਗੇ
ਮਤਲਬ। ਅੱਛਾ, ਫੌਜ 'ਚ ਵੀ ਬਹੁਤ ਸੀ।
ਸੈਕਿੰਡ ਵਰਲਡ ਵਾਰ 'ਚ।
ਹਾਂ,
ਲੋਕ ਤਕਰੀਬਨ ਜਿੰਨੇ ਪਿੰਡਾਂ ਦੇ ਸੀਗੇ, ਜ਼ਿਆਦਾ ਮਿਲਟਰੀ ਵੀ ਸੀਗੇ, ਹੋਰ ਤੱਕ ਨੌਕਰੀ ਹੈ ਨਹੀਂ ਸੀ ਕੋਈ, ਜਾਂ ਖੇਤੀਬਾੜੀ ਸੀ ਜਾਂ ਮਿਲਟਰੀ ਸੀ।
ਤੇ ਮੈਂ ਉਹ ਦੱਸ ਰਿਹਾ ਸੀ ਕਿ ਐਜੀਟੇਸ਼ਨ ਐਡੀ ਵੱਡੀ ਹੋਈ, ਗੋਪੀ ਚੰਦ ਭਾਰਗੋ ਸੀਐਮ ਸੀਗੇ ਔਰ ਜਿਹੜੇ ਕਿਸਾਨ ਨਾਰਾ ਲਾਉਂਦੇ ਸੀ, ਅਸੀਂ ਤਾਂ ਛੋਟੇ ਛੋਟੇ ਸੀਗੇ, ਉਹ ਕਹਿੰਦੇ ਸੀ ਗੋਪੀ ਚੰਦ ਭਾਰਗੋ ਜਿੱਥੇ ਮਿਲ ਜਾਏ ਉੱਥੇ ਹੀ ਮਾਰ ਦਿਓ।
ਅੱਛਾ, ਇਹ ਨਾਰਾ ਸੀ।
ਇਹ ਨਾਰਾ ਸੀ।
ਇਹ ਨਾਰਾ ਉਸ ਟਾਈਮ ਸੀ,
ਹਾਂ,
ਅੱਛਾ, ਓਕੇ,
ਕਿਸਾਨ ਨਾਰਾ ਲਾਉਂਦੇ ਸੀਗੇ ਕਿਉਂਕਿ ਲੋਕ ਨਹੀਂ ਸੀ ਚਾਹੁੰਦੇ।
ਅੱਛਾ
ਪ੍ਰਿਥੀ ਚੰਦ ਆਜ਼ਾਦ ਖਰੜ ਤੋਂ ਵਿਧਾਨ ਸਭਾ ਸੀ, ਖਰੜ ਦੇ ਐਮਐਲਏ ਸੀਗੇ, ਉਹਦੇ ਅੱਗੇ ਕਿਉਂਕਿ ਰਿਜ਼ਰਵ ਸੀਟ ਸੀਗੀ ਤੇ ਉਹਦੇ ਅੱਗੇ ਲੋਕਾਂ ਨੇ ਜੁੱਤੀਆਂ ਸੁੱਟਤੀਆਂ ਲਿਜਾ ਕੇ,
ਜੀ,
ਜੁੱਤੀਆਂ ਦੀ ਬੋਰੀ ਸੁੱਟਤੀ ਲਿਜਾ ਕੇ
ਹਾਂ, ਵੀ ਤੈਨੂੰ ਅਸੀਂ ਐਮਐਲਏ ਨਹੀਂ ਮੰਨਦੇ, ਤੂੰ ਸਾਡੀ ਰੱਖਿਆ ਨਹੀਂ ਕਰਦਾ, ਸਾਡੀ ਜ਼ਮੀਨਾਂ ਬਚਣੀ ਚਾਹੀਦੀਆਂ, ਨਹੀਂ ਤੂੰ ਜੁੱਤੀਆਂ ਕਰ।
ਤੇ ਸਾਡੇ ਜੁੱਤੀਆਂ ਕੱਢ।
ਇੰਨਾ ਗੁੱਸਾ ਸੀ।
ਇੰਨਾ ਗੁੱਸਾ ਲੋਕਾਂ ਸੀ, ਮੈਂ ਤਾਂ ਗੱਲ ਦੱਸ ਰਿਹਾ। ਲੇਕਿਨ ਐਨੀ how ਆਹਿਸਤਾ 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 ਜ਼ਮੀਨਾਂ ਅਕਵਾਇਰ ਹੋਣੀਆਂ ਸ਼ੁਰੂ ਹੋ ਗਈਆਂ। 1950 ਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਨੀਂਹ ਪੱਥਰ ਰੱਖਤਾ ਚੰਡੀਗੜ੍ਹ ਸ਼ਹਿਰ ਦਾ। ਔਰ ਉਸ ਤੋਂ ਬਾਅਦ ਜਿਹੜਾ ਫੇਜ਼ 1 ਹੈ, ਜਿਹਨੂੰ ਆਪਾਂ ਕਹਿੰਦੇ ਸੈਕਟਰ 1 ਤੋਂ ਲੈ ਕੇ 30 ਤੱਕ,
ਫੇਸ 1 ਚ 30 ਤੱਕ ਆਉਂਦਾ।
1 ਤੋਂ 30 ਤੱਕ ਫੇਜ਼ 1, ਇਹਨੂੰ ਆਪਾਂ ਕਾਰਬੋਜੀਅਨ ਚੰਡੀਗੜ੍ਹ ਵੀ ਕਹਿੰਦੇ ਹਾਂ। ਲੀ ਕਾਰਬੋਜੀਅਨ ਨੇ ਸਿਰਫ ਆਹੀ ਸੈਕਟਰ ਪਲਾਨ ਕੀਤੇ ਸੀ, ਜਿਹੜੇ ਅਗਲੇ 31 ਸੈਕਟਰ ਔਨਵਰਡ ਸੈਕਟਰ ਨੇ ਸਾਡੇ ਚੰਡੀਗੜ੍ਹ ਦੇ, ਉਹ ਬਾਕੀ ਸਾਡੇ ਆਪਣੇ ਆਰਕੀਟੈਕਟਾਂ ਨੇ ਕੀਤੇ। ਉਹਨਾਂ ਦਾ ਸ਼ਰਮਾ ਜੀ ਵੀ ਸੀ, PN Sharma ਸੀ, ਹੋਰ ਕਈ ਆਰਕੀਟੈਕਟ ਸੀਗੇ, ਉਹ ਬਾਅਦ ਚ ਵਸੇ ਤੇ ਇਹ ਸੈਕਟਰ ਬਸਣੇ ਸ਼ੁਰੂ ਹੋ ਗਏ।
ਫਿਰ ਜਿੱਦਾਂ ਸਰ ਤਾਰਾ ਸਿੰਘ ਦੱਸਿਆ ਵੀ ਕਿਰਨ ਸਿਨੇਮਾ ਬਣ ਗਿਆ, ਇਹ ਪੁਰਾਣੇ ਫੇਜ਼ ਦੇ ਸਾਰੇ ਹੈ। ਲੇਕਿਨ ਲੋਕਾਂ ਦੇ ਵਿੱਚ ਗੁੱਸਾ ਫੇਰ ਵੀ ਸੀ। ਲੋਕਾਂ ਨੇ, ਮੈਂ ਕਹਿ ਸਕਦਾ ਗੁੱਸੇ ਦੇ ਵਿੱਚ, ਮਨੀ ਮਾਰੇ ਦਾ ਮੈਨੂੰ ਪੂਰਾ ਪਤਾ ਮੇਰੇ ਪਿੰਡ ਦਾ, ਕਿਸੇ ਬੰਦੇ ਨੇ, ਸਰਕਾਰ ਕਹਿੰਦੀ ਸੀ ਤੁਸੀਂ ਪਲਾਟ ਲੈ ਲਓ, ਉਹ ਕਹਿੰਦੇ ਨਹੀਂ, ਤੁਸੀਂ ਸਾਡੀ ਜ਼ਮੀਨਾਂ ਲੈ ਰਹੇ, ਅਸੀਂ ਉੱਜੜ ਕੇ ਪਤਾ ਨਹੀਂ ਕਿੱਥੇ ਜਾਵਾਂਗੇ, ਅਸੀਂ ਪਲਾਟ ਨਹੀਂ ਲੈਣੇ। ਲੋਕਾਂ ਨੇ ਪਲਾਟ ਨਹੀਂ ਅਪਲਾਈ ਕੀਤੇ। ਘਰ ਘਰ ਅਫਸਰ ਜਾਂਦੇ ਸੀ, ਤੁਸੀਂ ਪਲਾਟ ਲੈ ਲਓ, ਫਾਰਮ ਲੈ ਕੇ ਭਰਦੇ ਸੀ ਆਪ, ਲੇਕਿਨ ਲੋਕਾਂ ਨੇ ਪਲਾਟ ਗੁੱਸੇ ਨਹੀਂ ਅਪਲਾਈ ਕੀਤੇ। ਮਨੀ ਮਾਰੇ ਦੇ ਇੱਕ ਬੰਦੇ ਦਾ ਵੀ ਚੰਡੀਗੜ੍ਹ ਪਲਾਟ ਨਹੀਂ,
ਨਹੀਂ, ਤਕਰੀਬਨ ਸਾਰੇ ਪਿੰਡਾਂ ਦੇ ਰਹੇ, ਫ੍ਰੀ ਦੇ ਰਹੇ ਜੀ, ਕੋਈ ਕਿਸੇ ਨੇ ਲੈਣੇ ਪਲਾਟ।
ਅਲਾਟਮੈਂਟ। ਹਾਂ ਹਾਂ, ਔਰ ਈਵਨ ਬਾਅਦ ਚ ਜਦੋਂ ਰੰਧਾਵਾ ਸਾਹਿਬ ਬਣੇ ਚੀਫ ਕਮਿਸ਼ਨਰ, ਉਹਨਾਂ ਨੇ ਬੜਾ ਜ਼ੋਰ ਲਾਇਆ। ਲੋਕਾਂ ਦਾ ਗੁੱਸਾ ਜਦ ਵੀ ਮਰਿਆ ਨਹੀਂ, ਚੱਲਦਾ ਰਿਹਾ।
ਕਿਆ
1/11/66 ਨੂੰ ਪਹਿਲੇ ਚੀਫ ਕਮਿਸ਼ਨਰ ਉਹ ਸੀਗੇ, ਡਾਕਟਰ MS Randhawa, ਬਹੁਤ ਵਧੀਆ ਅਫਸਰ ਸੀਗੇ।
ਜੀ ਜੀ।
ਉਹ ਲੋਕਾਂ ਨਾਲ ਘੁਲਦੇ ਮਿਲਦੇ ਵੀ ਸੀ। ਪਿੰਡਾਂ ਜਾਣਾ, ਕਿਸੇ ਨੂੰ ਬਾਪੂ ਜੀ, ਕਿਸੇ ਨੂੰ ਤਾਇਆ ਜੀ, ਸਾਗ ਬਣਾ ਰਹੀ ਹੈ ਮਾਤਾ, ਮਾਤਾ ਸਾਗ ਬਣਾਇਆ ਅੱਜ ਮੈਂ ਮੱਕੀ ਰੋਟੀ ਦਿਓ ਮੈਨੂੰ ਖਾ ਕੇ ਜਾਊਂ, ਐਦਾਂ ਮਿਕਸਅਪ ਹੋ ਜਾਂਦੇ ਸੀਗੇ। ICS ਸੀਗੇ, ਬਹੁਤ ਪੁਰਾਣੇ ਅਫਸਰ ਸੀਗੇ, ਔਰ ਲੋਕਾਂ ਦਾ ਗੁੱਸਾ ਫਿਰ ਵੀ ਚੱਲਦਾ ਰਿਹਾ।